ਸ਼੍ਰੀ ਵਿਸ਼ਵਕਰਮਾ ਧੀਮਾਨ ਸਭਾ ਫਗਵਾੜਾ ਦੇ ਸਮੂਹ ਮੈਂਬਰਾਂ ਦੀ ਇੱਕ ਅਹਿਮ ਮੀਟਿੰਗ ਸ਼੍ਰੋਮਣੀ ਸ਼੍ਰੀ ਵਿਸ਼ਵਕਰਮਾ ਮੰਦਿਰ, ਬੰਗਾ ਰੋਡ, ਫਗਵਾੜਾ ਵਿਖੇ ਹੋਈ, ਜਿਸ ਦੀ ਪ੍ਰਧਾਨਗੀ ਪ੍ਰਧਾਨ ਬਲਵੰਤ ਰਾਏ ਧੀਮਾਨ ਨੇ ਕੀਤੀ। ਇਸ ਮੀਟਿੰਗ ਦੌਰਾਨ ਜਿੱਥੇ ਮੰਦਿਰ ਵਿਖੇ ਚੱਲ ਰਹੇ ਕੰਮਾਂ ਦਾ ਜਾਇਜ਼ਾ ਲਿਆ ਗਿਆ, ਉੱਥੇ ਹੀ ਮੰਦਿਰ ਅਤੇ ਚੈਰੀਟੇਬਲ ਹਸਪਤਾਲ ਦੀ ਬਿਹਤਰੀ ਲਈ ਕੀਤੇ ਜਾਣ ਵਾਲੇ ਕੰਮਾਂ ਨੂੰ ਸੁਚਾਰੂ ਰੂਪ ਨਾਲ ਚਲਾਉਣ ਸੰਬੰਧੀ ਵੀ ਚਰਚਾ ਕੀਤੀ ਗਈ। ਇਸ ਦੇ ਨਾਲ ਹੀ ਬਲਵੰਤ ਰਾਏ ਧੀਮਾਨ ਨੇ ਸਮੂਹ ਮੈਂਬਰਾਂ ਦੀ ਸਰਬਸੰਮਤੀ ਨਾਲ ਪ੍ਰਧਾਨਗੀ ਦੀ ਜ਼ਿੰਮੇਵਾਰੀ ਪ੍ਰਦੀਪ ਧੀਮਾਨ ਨੂੰ ਦਿੱਤੀ। ਇਸ ਦੌਰਾਨ ਉਹਨਾਂ ਜਿੱਥੇ ਪ੍ਰਦੀਪ ਧੀਮਾਨ ਤੇ ਉਹਨਾਂ ਦੀ ਟੀਮ ਨੂੰ ਵਧਾਈ ਦਿੱਤੀ, ਉੱਥੇ ਹੀ ਉਹਨਾਂ ਆਖਿਆ ਕਿ ਮੰਦਿਰ ਦੇ ਜੋ ਵੀ ਕਾਰਜ ਹਨ, ਉਹ ਸਭ ਹੁਣ ਪ੍ਰਦੀਪ ਧੀਮਾਨ ਦੀ ਪ੍ਰਧਾਨਗੀ ਵਿੱਚ ਹੋਣਗੇ।
ਅੱਜ ਵਿਸ਼ਵਕਰਮਾ ਮੰਦਰ ਸਭਾ ਦੇ ਵਿੱਚ, ਧੀਮਾਨ ਸਭਾ 'ਚ ਮੀਟਿੰਗ ਹੋਈ। ਮੀਟਿੰਗ ਦੇ ਵਿੱਚ ਆਉਣ ਵਾਲੇ ਸਮੇਂ 'ਚ ਜਿਹੜਾ ਦੋ ਨਵੰਬਰ ਨੂੰ ਵਿਸ਼ਵਕਰਮਾ ਡੇ ਅਸੀਂ ਮਨਾ ਰਹੇ, ਉਹਦੇ ਬਾਰੇ ਗੱਲਬਾਤ ਹੋਈ, ਚੱਲਦੇ ਕੰਮਾਂ ਦੀ ਗੱਲਬਾਤ ਹੋਈ। ਉਸ ਤੋਂ ਬਾਅਦ ਮੈਨੂੰ ਨੌਂ ਸਾਲ ਹੋ ਗਏ ਜਿਹੜੇ ਕਿ ਮੈਂ ਵਿਸ਼ਵਕਰਮਾ ਭਗਵਾਨ ਜੀ ਦੀ ਸੇਵਾ ਕਰਦਾ ਸੀ, ਤੇ ਨੌਂ ਨੌਂ ਸਾਲ ਦੇ ਵਿੱਚ ਜੋ ਵੀ ਕੰਮ ਹੋਇਆ, ਸਾਰੇ ਪਬਲਿਕ, ਸਾਰੇ ਅ, ਅ, ਆਲੇ ਦੁਆਲੇ ਇਲਾਕੇ ਨੂੰ, ਸਾਡੇ ਮੈਂਬਰ ਸਾਹਿਬਾਨ ਸਾਰਿਆਂ ਨੂੰ ਇਹ ਪਤਾ ਕਿ ਕੀ ਕੀ ਕੰਮ ਹੋਏ ਵਿਸ਼ਵਕਰਮਾ ਮੰਦਿਰ ਦੇ ਵਿੱਚ। ਉਸ ਤੋਂ ਬਾਅਦ ਹੁਣ ਮੈਂ ਇਹਦੇ ਵਿੱਚ ਆਪਣੀਆਂ ਕੋਈ ਅ, ਆਪਣੇ ਬਿਜ਼ਨਸ ਦੇ ਤੌਰ ਤੇ ਜਾਂ ਹੋਰ ਤੌਰ ਤੇ ਥੋੜ੍ਹਾ ਜਿਹਾ ਸਮਾਂ ਮੈਨੂੰ ਘੱਟ ਮਿਲਦਾ ਸੀ। ਮੈਂ ਅੱਜ ਪ੍ਰਦੀਪ ਧੀਮਾਨ ਜੀ ਨੂੰ, ਜਿਹੜਾ ਕਿ ਜਿਹੜਾ ਮੈਂ ਪ੍ਰਧਾਨ ਸੀਗਾ, ਇਹਨਾਂ ਨੂੰ ਅਹੁਦਾ ਦਿੱਤਾ ਗਿਆ। ਜਿਹੜਾ ਵੀ ਕੋਈ ਐਸੀ ਗੱਲ ਨਹੀਂ, ਕੋਈ ਸਰਬਸੰਮਤੀ ਦੇ ਨਾਲ ਮੈਂ ਇਹਨਾਂ ਨੂੰ ਅਪੀਲ ਕੀਤੀ, ਇਹਨਾਂ ਨੂੰ ਰਿਕੁਐਸਟ ਕੀਤੀ ਕਿ ਤੁਸੀਂ ਇਹ ਸਾਂਭੋ। ਆਉਣ ਵਾਲੇ ਸਮੇਂ 'ਚ ਜਿਹੜਾ ਕਿ ਹੁਣ ਇਹਨਾਂ ਨੂੰ ਇਹ ਸਾਂਭਿਆ ਗਿਆ, ਇਹ ਪ੍ਰਧਾਨ ਅੱਜ ਤੋਂ ਪ੍ਰਦੀਪ ਧੀਮਾਨ ਜੀ ਪ੍ਰਧਾਨ ਆ, ਇਹ ਆ ਵਿਸ਼ਵਕਰਮਾ ਭਗਵਾਨ ਜੀ ਦੀ ਸੇਵਾ ਕਰਨਗੇ।
ਇਸ ਦੌਰਾਨ ਪ੍ਰਦੀਪ ਧੀਮਾਨ ਨੇ ਇਹ ਜ਼ਿੰਮੇਵਾਰੀ ਮਿਲਣ ਤੇ ਸਾਰੀ ਹੀ ਸਮੁੱਚੀ ਟੀਮ ਦਾ ਧੰਨਵਾਦ ਕੀਤਾ। ਉਹਨਾਂ ਕਿਹਾ ਕਿ ਜੋ ਜ਼ਿੰਮੇਵਾਰੀ ਉਹਨਾਂ ਨੂੰ ਸੌਂਪੀ ਗਈ ਹੈ, ਉਹ ਉਸ ਜ਼ਿੰਮੇਵਾਰੀ ਨੂੰ ਸਮੂਹ ਮੈਂਬਰਾਂ ਦੀ ਸਹਿਮਤੀ ਨਾਲ ਨਿਭਾਉਣਗੇ। ਇਸ ਦੌਰਾਨ ਵੱਡੀ ਗਿਣਤੀ ਵਿੱਚ ਸਭਾ ਦੇ ਮੈਂਬਰ ਮੌਜੂਦ ਸਨ।
ਸਾਡੀ ਐਗਜ਼ੀਕਿਊਟਿਵ ਦੀ ਮੀਟਿੰਗ ਹੋਈ ਸ਼੍ਰੀ ਵਿਸ਼ਵਕਰਮਾ ਧੀਮਾਨ ਸਭਾ ਦੀ। ਬਲਵੰਤ ਜੀ, ਜਿਨ੍ਹਾਂ ਨੇ ਬਹੁਤ ਬੁਲੰਦੀਆਂ ਤੇ ਲਿਜਾਣ ਦੇ ਲਈ ਸਾਡੇ ਸ਼੍ਰੋਮਣੀ ਮੰਦਿਰ ਔਰ ਹਸਪੀਟਲ ਲਈ ਐਡੀ ਮਿਹਨਤ ਵਾਲਾ ਕੰਮ ਕੀਤਾ ਹੈ, ਔਰ ਉਹਨਾਂ ਨੇ ਇਹ ਜ਼ਿੰਮੇਵਾਰੀ ਜਿਹੜੀ ਹੈ ਇਹ ਹੁਣ ਮੈਨੂੰ ਦਿੱਤੀ ਹੈ। ਮੈਨੂੰ ਲੱਗਦਾ ਕਿ ਜਿੰਨਾ ਕੰਟਰੀਬਿਊਸ਼ਨ ਇਹਨਾਂ ਦਾ ਹੈਗਾ, ਸ਼ਾਇਦ ਅ, ਨਹੀਂ ਕਰ ਸਕਦਾ, ਪਰ ਇਹਨਾਂ ਦੀ ਗਾਈਡਲਾਈਨ ਦੇ ਵਿੱਚ ਅਸੀਂ ਜ਼ਰੂਰ ਚਾਹਾਂਗੇ ਕਿ ਅ, ਜਿਹੜੇ ਜਿਹੜੇ ਵੀ ਕੰਮ ਅੱਗੇ ਉਲੀਕੇ ਜਾਣਗੇ ਸਾਰੀ ਸਾਡੀ ਅ, ਸਭਾ ਵੱਲੋਂ, ਉਹਨਾਂ ਨੂੰ ਕਰਨ ਦੇ ਲਈ ਇੱਕ ਦੂਜੇ ਦੇ ਸਹਿਯੋਗ ਦੇ ਨਾਲ ਦਿਨ ਰਾਤ ਇੱਕ ਕਰ ਦਿਆਂਗੇ। ਸਮਾਜ ਦੀ ਸੇਵਾ ਦੇ ਲਈ ਅਸੀਂ ਸਾਰੇ ਇਕੱਠੇ ਹੋ ਕੇ ਇੱਦਾਂ ਦਾ ਇੱਕ ਕੰਮ ਕਰਨ ਦਾ ਉਪਰਾਲਾ ਕਰਾਂਗੇ, ਜਿਹਦੀ ਲੀਹ ਬਲਵੰਤ ਧੀਮਾਨ ਜੀ ਨੇ ਸਾਡੇ ਸਾਰਿਆਂ ਲਈ ਬਣਾਈ ਹੈਗੀ ਆ। ਉਸ ਲੀਹ 'ਤੇ ਚੱਲਦੇ ਚੱਲਦੇ ਇਹ ਸੇਵਾ ਦਾ ਕਰਮ ਭਗਵਾਨ ਵਿਸ਼ਵਕਰਮਾ ਜੀ ਦੇ ਮੰਦਿਰ ਦੇ ਵਿੱਚ, ਵਿਸ਼ਵਾ ਵਿਸ਼ਵਕਰਮਾ ਜੀ ਆਪਣਾ ਚੈਰੀਟੇਬਲ ਹਸਪੀਟਲ ਦੇ ਵਿੱਚ ਲਗਾਤਾਰ ਹੁੰਦੇ ਰਹਿਣਗੇ। ਤੁਹਾਡਾ ਸਾਰਿਆਂ ਦਾ, ਮੈਂ ਆਪਣੀ ਐਗਜ਼ੀਕਿਊਟਿਵ ਕਮੇਟੀ ਦਾ, ਸਾਰਿਆਂ ਦਾ ਬਹੁਤ ਧੰਨਵਾਦੀ ਹਾਂ। ਮੈਂ ਰਮੇਸ਼ ਧੀਮਾਨ ਜੀ ਸਰਪ੍ਰਸਤ, ਰਵਿੰਦਰ ਜੀ, ਰਜਿੰਦਰ ਜੀ ਗੁਰਾਇਆਂ ਤੋਂ ਸਰਪ੍ਰਸਤ ਔਰ ਮੱਖਣ ਜੀ ਇਹ ਸਰਪ੍ਰਸਤ ਇੱਥੇ ਸਾਡੇ ਦਰਮਿਆਨ ਨੇ, ਮੈਂ ਉਹਨਾਂ ਦਾ ਵੀ ਬਹੁਤ ਸ਼ੁਕਰਾਨਾ ਅਦਾ ਕਰਦਾ। ਤੁਹਾਡੇ ਇਕੱਲੇ ਇਕੱਲੇ ਮੈਂਬਰ ਦਾ ਬਹੁਤ ਸ਼ੁਕਰਾਨਾ ਅਦਾ ਕਰਦਾ ਜਿਹੜਾ ਆਪਣਾ ਪ੍ਰੀਸ਼ੀਅਸ ਟਾਈਮ ਕੱਢ ਕੇ ਅੱਜ ਇਸ ਮੀਟਿੰਗ ਦੇ ਵਿੱਚ ਆਏ ਆ, ਔਰ ਐਸਪੈਸ਼ਲੀ ਬਲਵੰਤ ਰਾਏ ਧੀਮਾਨ ਜੀ ਦਾ ਮੈਂ ਬਹੁਤ ਬਹੁਤ ਸ਼ੁਕਰਾਨਾ ਅਦਾ ਕਰਦਾ ਪੂਰੀ ਕਮਿਊਨਿਟੀ ਵੱਲੋਂ ਕਿ ਇਹਨਾਂ ਦੇ ਜਿਹੜੇ ਕੰਮ ਆ ਹਮੇਸ਼ਾ ਹੀ ਯਾਦ ਰੱਖੇ ਜਾਣਗੇ ਔਰ ਸਰਾਹੇ ਜਾਣਗੇ, ਔਰ ਅੱਗੇ ਤੋਂ ਵੀ ਜਿੱਦਾਂ ਜਿੱਦਾਂ ਇਹ ਚਾਹਣਗੇ ਅਸੀਂ ਸਾਰੇ ਰਲ ਕੇ ਵਧੀਆ ਕੰਮ ਦੇ ਲਈ ਅੱਗੇ ਆਵਾਂਗੇ।